Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨਿਆਲ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ 'ਚ O P D ਸੇਵਾਵਾਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਦੱਸਦੇ ਚੱਲਦੇ ਆ, ਡਾਕਟਰਾਂ ਦੀ ਜਿਹੜੀ ਮੀਟਿੰਗ, ਐਸੋਸੀਏਸ਼ਨ ਦੀ ਜਿਹੜੀ ਬੈਠਕ ਸਿਹਤ ਵਿਭਾਗ ਦੇ ਨਾਲ ਹੋਈ, ਡਾਕਟਰ ਮੰਤਰੀ ਬਲਬੀਰ ਸਿੰਘ ਹੋਰਾਂ ਦੇ ਨਾਲ ਹੋਈ, ਤਾਂ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਰਹੀ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਐਸੋਸੀਏਸ਼ਨ ਨੇ ਚਾਰ ਦਿਨ ਦੇ ਲਈ O P D ਮੁਕੰਮਲ ਤੌਰ ਤੇ ਬੰਦ ਕਰਨ ਦਾ ਐਲਾਨ ਕੀਤਾ ਹੈ। ਤਾਂ ਮਰੀਜ਼ਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਦਰਾਂ ਤਰੀਕ ਤੱਕ ਹੜਤਾਲ ਤੇ ਰਹਿਣਗੇ ਡਾਕਟਰ। ਸਰਕਾਰੀ ਹਸਪਤਾਲਾਂ 'ਚ O P D ਸੇਵਾਵਾਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਇਸ ਵਕਤ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ O P D ਕਿਸੇ ਸਕਿਨ ਡਾਕਟਰ ਨੂੰ ਦਿਖਾਣਾ ਹੈ, ਕਿਸੇ ਵੀ ਡਾਕਟਰ ਨੂੰ ਦਿਖਾਣਾ ਹੈ, ਕਿਸੇ ਵੀ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਨੂੰ ਲੈ ਕੇ, ਪਰ O P D ਜਿਹੜੀਆਂ ਉਹ ਅੱਜ ਬੰਦ ਰਹਿਣਗੀਆਂ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਖੁੱਲੀਆਂ ਰਹਿਣਗੀਆਂ, ਪਰ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ O P D 'ਚ ਦਿਖਾ ਕੇ ਦੂਰ ਹੁੰਦੀਆਂ ਨੇ। ਕਈ ਡਾਕਟਰਾਂ ਨੇ ਸਮਾਂ ਦਿੱਤਾ ਹੁੰਦਾ ਹੈ ਕਿ ਇਸ ਤਰੀਕ ਨੂੰ ਆ ਕੇ ਮਿਲਿਓ, ਜਦੋਂ ਦਵਾਈ ਖਤਮ ਹੋਣ ਵਾਲੀ ਹੁੰਦੀ ਹੈ, ਤਾਂ ਅਜਿਹੇ ਦੇ ਵਿੱਚ ਉਹਨਾਂ ਮਰੀਜ਼ਾਂ ਨੂੰ ਵੀ ਸਾਹਮਣਾ ਮੁਸ਼ਕਲਾਂ ਦਾ ਕਰਨਾ ਪੈ ਸਕਦਾ ਹੈ। ਸੋ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਹੜਤਾਲ ਜਿਹੜੀ ਆ ਉਹ ਕਹਿ ਸਕਦੇ ਆ ਅੱਜ ਸਾਹਮਣੇ ਆ। ਔਰ ਦੱਸਦੇ ਚੱਲਦੇ ਆ, ਐਸੋਸੀਏਸ਼ਨ ਦੇ ਵੱਲੋਂ ਪਹਿਲਾਂ ਤਿੰਨ ਦਿਨ ਜਿਹੜੀ ਹੜਤਾਲ ਕੀਤੀ ਗਈ ਸੀਗੀ, ਸਵੇਰੇ ਗਿਆਰਾਂ ਵਜੇ ਤੱਕ ਹੜਤਾਲ ਰਹਿੰਦੀ ਸੀ, ਪਰ ਹੁਣ ਮੁਕੰਮਲ ਤੌਰ ਤੇ ਇਹ ਹੜਤਾਲ ਜਿਹੜੀ ਕਰ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਸਹਿਮਤੀ ਤਾਂ ਮੰਗਾਂ ਤੇ ਬਣੀ ਹੈ, ਪਰ ਸਰਕਾਰ ਨੇ ਲਿਖਤੀ ਤੌਰ ਤੇ ਡਾਕਟਰ ਐਸੋਸੀਏਸ਼ਨ ਨੂੰ ਕੁਝ ਵੀ ਨਹੀਂ ਦਿੱਤਾ, ਜਿਸ ਕਰਕੇ ਬੈਠਕ ਜਿਹੜੀ ਆ ਉਹ ਬੇਸਿੱਟਾ ਰਹੀ ਹੈ। ਇਸ ਵਕਤ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਅੱਜ O P D ਬੰਦ ਰਹੇਗੀ ਸਰਕਾਰੀ ਹਸਪਤਾਲਾਂ ਦੀ ਔਰ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਬਾਰਾਂ ਤੋਂ ਚੌਦਾਂ ਸਤੰਬਰ ਤੱਕ ਜਿਹੜੀ ਹੈ O P D ਬੰਦ ਰਹੇਗੀ। ਔਰ ਸਰਕਾਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਬੈਠਕ ਕੀਤੀ ਗਈ, ਪਰ ਬੇਸਿੱਟਾ ਜਿਹੜੀ ਹੈ ਬੈਠਕ ਰਹੀ, ਕਿਉਂਕਿ ਕਿਉਂਕਿ ਅੰਦਰੋਂ ਇਹ ਚਰਚਾਵਾਂ ਸਾਹਮਣੇ ਆਈਆਂ ਕਿ ਬੈਠਕ ਦੇ ਵਿੱਚ ਮੰਗਾਂ ਮੰਨ ਲਈਆਂ ਗਈਆਂ ਸਨ, ਪਰ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਮੰਗ ਨਹੀਂ ਦਿੱਤੀ ਗਈ, ਜਿਸ ਕਰਕੇ ਇਹ ਤਿੰਨ ਦਿਨ ਅਣਮਿੱਥੇ ਸਮੇਂ ਦੇ ਲਈ, ਜਿਹੜਾ ਕਿ ਅਣਮਿੱਥੇ ਤਾਂ ਨਹੀਂ ਪਰ ਪੱਕੇ ਤੌਰ ਤੇ ਮੁਕੰਮਲ ਤੌਰ ਤੇ O P D ਬੰਦ ਤਿੰਨ ਦਿਨ ਲਈ ਕਰ ਦਿੱਤੀ ਗਈ ਹੈ। ਇਸ ਵਕਤ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ rozana spokesman ਤੇ ਸਾਂਝੀ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ O P D ਦੇ ਵਿੱਚ ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਮਰੀਜ਼ਾਂ ਨੂੰ ਬਾਹਰ ਵੇਟ ਕਰਨਾ ਪੈ ਰਿਹਾ ਹੈ, ਪਰ ਅੱਜ ਕਿਸੇ ਵੀ ਡਾਕਟਰ ਦੇ ਵੱਲੋਂ ਮੁਲਾਕਾਤ ਨਹੀਂ ਕੀਤੀ ਜਾਵੇਗੀ, ਨਹੀਂ ਚੈੱਕਅਪ ਕੀਤਾ ਜਾਵੇਗਾ, ਜਿਸ ਕਰਕੇ ਅਗਰ ਗੱਲ ਕੀਤੀ ਜਾਵੇ ਖਾਂਸੀ ਜ਼ੁਕਾਮ ਦੀ ਦਵਾਈ ਲੈਣ ਵਾਲੇ, ਬੁਖਾਰ ਦੀ ਦਵਾਈ ਲੈਣ ਵਾਲੇ ਜਾਂ ਕੋਈ ਚੈਸਟ ਦੀ ਦਿੱਕਤ ਹੈ, ਸਕਿਨ ਦੀ ਦਿੱਕਤ ਹੈ, ਪੈਰ ਦੀ ਦਿੱਕਤ ਹੈ ਜਾਂ ਦੰਦ ਦੀ ਦਿੱਕਤ ਹੈ, ਤਾਂ ਉਹ ਡਾਕਟਰ ਤੁਹਾਨੂੰ ਅੱਜ ਨਹੀਂ ਮਿਲਣਗੇ। ਤਾਂ ਇਸ ਵਕਤ ਦੀ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।